ਜਦੋਂ ਲੱਗੀ ਨਾ, ਅਸੀਂ ਉਦੋਂ ਵੇਖ ਲਈ ਜਦੋਂ ਸਟਾਰਟ ਹੋਈ। ਉਹ ਉੱਥੋਂ ਮਾੜਾ ਜਿਹਾ ਧੂੰਆਂ ਨਿਕਲਿਆ, ਉੱਥੇ ਖੜੇ ਸੀ ਆਪਾਂ।
ਸੜਕ ਕਿਨਾਰੇ ਖੜੇ ਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜਿੱਥੇ S B I bank Hanuman ਚੌਂਕ ਦੇ ਵਿੱਚ ਜਿਹੜੀ ਆ ਬੈਂਕ ਨੂੰ ਅੱਗ ਲੱਗੀ ਆ। ਸ਼ਾਰਟ ਸਰਕਟ ਨਾਲ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗੀ ਆ, ਜਿੱਥੇ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਹਨ। ਭਾਜੀ, ਇਹ ਪਤਾ ਲੱਗਾ ਕਿੱਦਾਂ ਅੱਗ ਲੱਗੀ ਆ? ਅੱਗ ਕਿੱਦਾਂ ਲੱਗੀ, ਕੋਈ ਪਤਾ ਚੱਲਿਆ? ਪਤਾ ਚੱਲਿਆ ਜੀ ਕਿੱਦਾਂ ਅੱਗ ਲੱਗੀ ਆ? ਤਾਂ ਇਸ ਵਕਤ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਤੋਂ ਹੀ ਪੁੱਛਦੇ ਆ। ਭਾਜੀ, ਕਿੱਦਾਂ ਲੱਗਾ, ਪਤਾ ਲੱਗਾ ਕਿੱਦਾਂ ਅੱਗ ਲੱਗੀ ਆ?
ਇਹ ਜੀ ਸਾਨੂੰ ਅਚਨਚੇਤ ਹੀ ਕਾਲ ਆਈ ਆ, ਜਿੱਦਾਂ ਹੀ ਕਾਲ ਆਈ ਆ, ਆਪਾਂ ਨਾਲ ਹੀ ਇੱਥੇ ਪਹੁੰਚ ਗਏ ਆ ਤੇ ਅੱਗ ਨੂੰ ਕੰਟਰੋਲ ਪਾ ਲਿਆ ਜੀ।
ਹਾਂ ਹਾਂ
ਦੋ ਗੱਡੀਆਂ ਲੱਗੀਆਂ, ਨਾਲ ਹੀ ਕੰਟਰੋਲ ਕਰ ਲਿਆ।
ਹਾਂ ਹਾਂ
ਜਿੱਦਾਂ ਹੀ ਸਾਨੂੰ ਫਾਇਰ ਕਾਲ ਆਈ ਆ, ਉਦਾਂ ਹੀ ਆਪਾਂ ਦੋਵਾਂ ਮਿੰਟਾਂ ਦੇ ਵਿੱਚ ਆ ਕੇ ਦੋ ਗੱਡੀਆਂ ਵੱਡੀਆਂ ਲਾ ਕੇ ਨਾਲ ਹੀ ਅੱਗ ਕੰਟਰੋਲ ਕਰ ਲਈ ਹੈ ਜੀ।
ਹਾਂ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨੁਕਸਾਨ ਜੀ ਦੇਖੋ, ਤੁਹਾਡੇ ਸਾਹਮਣੇ ਮਲਬਾ ਸੁੱਟਿਆ ਜਾ ਰਿਹਾ। ਏਸੀ ਸੜ ਗਿਆ, ਕੰਪਰੈਸਰ ਅੰਦਰ ਜਿਹੜੇ ਸਪਲਿਟ ਹੁੰਦੇ ਆ ਉਹ ਵੀ ਸੜ ਗਏ ਆ। ਪਲਾਸਟਿਕ ਕਰਕੇ ਧੂੰਆਂ ਬਹੁਤ ਆ, ਉਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਈ ਅੱਗ ਬੁਝਾਉਣ 'ਚ।
ਪਤਾ ਚੱਲਿਆ ਕਿੱਦਾਂ ਲੱਗੀ ਆ?
ਨਹੀਂ, ਅੱਗ ਦਾ ਕਾਰਨ ਨਹੀਂ ਅਜੇ ਪਤਾ ਲੱਗਾ ਜੀ।
ਤਾਂ ਅੰਦਰ ਕਿੰਨੇ ਅਧਿਕਾਰੀ ਸੀ ਜਦੋਂ ਅੱਗ ਲੱਗੀ ਸੀ?
ਸੇਵ ਕਰਕੇ ਇੱਧਰ ਜਿਹੜਾ ਕੱਢ ਲਿਆ ਬੈਂਕ ਦਾ, ਜਿਹੜੇ ਕੋਈ ਜ਼ਰੂਰੀ ਕਾਗਜ਼ਾਤ ਸੀ ਉਹਨਾਂ ਦੇ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ ਬਚਾ, ਬਾਕੀ ਤੇ ਹੁਣ ਬੈਂਕ ਵਾਲੇ ਮੇਰੇ ਨਾਲ ਵੱਧ ਦੱਸ ਸਕਦੇ ਆ ਵੀ ਕੀ ਇਹਨਾਂ।
ਹਾਂਜੀ ਸਰ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਇੱਧਰ ਵੀ ਧੂੰਆਂ ਧੂੰਆਂ ਪਿਆ ਆ। ਇਹ ਦੂਸਰੀ ਬਿਲਡਿੰਗ ਆ ਜਿਹਦੇ ਤੱਕ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਰਿਕਾਰਡ ਜਿਹੜਾ ਇੱਧਰ ਜਮ੍ਹਾਂ ਕੀਤਾ ਗਿਆ ਹੈ ਔਰ ਇੱਥੋਂ ਜਿਹੜਾ ਤੁਸੀਂ ਦੇਖੋ ਆ ਗੇਟ ਤੋੜ ਕੇ ਲੰਘ ਰਹੇ ਆ। ਇੱਥੇ ਜੰਗਲਾ ਲੱਗਿਆ ਸੀ ਤਾਂ ਇਹਨੂੰ ਤੋੜ ਕੇ ਜਿਹੜਾ ਆ ਅੰਦਰ ਜਿਹੜਾ ਦਾਖਲ ਹੁੰਦਾ ਜਾ ਰਿਹਾ। ਅੱਗੇ ਵੀ ਅਜੇ ਵੀ ਅੰਦਰ ਤੱਕ ਧੂੰਆਂ ਜਿਹੜਾ ਆ ਨਿਕਲ ਰਿਹਾ ਆ ਔਰ ਫਾਇਰ ਬ੍ਰਿਗੇਡ ਦੇ ਅਧਿਕਾਰੀ ਅੰਦਰ ਜਿਹੜੇ ਆ ਲੱਗੇ ਹੋਏ ਆ। ਤਾਂ ਥੱਲੇ ਚੱਲਦੇ ਆ ਅਸੀਂ। ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਤੁਸੀਂ ਆਪਣੇ ਆਪ ਨੂੰ ਸੇਫ ਰੱਖ ਕੇ ਇੱਧਰ ਅਜੇ ਵੀ ਧੂੰਆਂ ਜਿਹੜਾ ਅੰਦਰ ਜਿਹੜਾ ਉਸੇ ਪ੍ਰਕਾਰ ਹੀ ਆ। ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਆ ਅਜੇ ਲੱਗੇ ਹੋਏ ਆ ਅੰਦਰ ਤੇ ਧੂੰਆਂ ਜਿਹੜਾ ਅੰਦਰ ਉਸੇ ਪ੍ਰਕਾਰ ਹੀ ਪਿਆ ਹੋਇਆ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਆ ਕਿ ਅੱਗ ਦੇ ਜਿਹੜਾ ਆ ਕਾਫੀ ਜਿਹੜਾ ਨੁਕਸਾਨ ਜਿਹੜਾ ਆ ਬਿਲਡਿੰਗ ਨੂੰ ਕਾਫੀ ਨੁਕਸਾਨ ਹੋਇਆ। ਅੰਦਰ ਰਿਕਾਰਡ ਜਿਹੜਾ ਅੰਦਰੋਂ ਕੱਢਿਆ ਜਾ ਰਿਹਾ ਆ ਔਰ ਤੁਸੀਂ ਦੇਖੋ ਅਜੇ ਵੀ ਧੂੰਆਂ ਜਿਹੜਾ ਆ ਉੱਪਰੋਂ ਨਿਕਲਦਾ ਪਿਆ ਆ। ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਏ, ਅਜੇ ਵੀ ਧੂੰਆਂ ਜਿਹੜਾ ਆ ਉੱਪਰੋਂ ਨਿਕਲਦਾ ਪਿਆ ਆ। ਧੂੰਆਂ ਜਿਹੜਾ ਆ ਉੱਪਰੋਂ ਨਿਕਲਦਾ ਪਿਆ। ਤਸਵੀਰਾਂ ਤੁਹਾਡੇ ਸਾਹਮਣੇ ਆ। ਤਾਂ ਲੋਕਾਂ ਦਾ ਹਜੂਮ ਜਿਹੜਾ ਸੜਕਾਂ ਦੇ ਉੱਪਰ ਇਕੱਠਾ ਹੋਇਆ ਆ। ਪਿੱਛੋਂ ਬਲਜੀਤ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਜਿਹੜਾ ਆ ਅੰਦਰੋਂ ਰਿਕਾਰਡ ਕੱਢਿਆ ਜਾ ਰਿਹਾ ਆ, ਤੋੜ ਤੋੜ ਕੇ ਅੰਦਰ ਸਾਰਾ ਬਿਲਡਿੰਗ ਦੇ ਜਿਹੜੇ ਜ਼ਿਆਦਾ ਜੰਗਲੇ ਆ ਲੋਹੇ ਵਾਲੇ, ਉਹਨੂੰ ਤੋੜ ਕੇ ਅੰਦਰ ਦਾਖਲ ਹੁੰਦਾ ਹੁੰਦਾ ਜਾ ਜਾ ਰਿਹਾ, ਕਿਉਂਕਿ ਅੰਦਰ ਇੱਕ ਨਹੀਂ ਦੋ ਬਿਲਡਿੰਗਾਂ ਦੀ ਤਿੰਨ ਬਿਲਡਿੰਗਾਂ ਅੰਦਰ, ਇੱਕ ਫਸਟ ਫਲੋਰ ਤੇ ਥੱਲੇ ਨੀਚੇ, ਇੱਕ ਫਸਟ ਫਲੋਰ ਤੇ, ਇੱਕ ਨਾਲ ਲੱਗਦੀ ਜਿਹੜੀ ਦੁਕਾਨ ਆ, ਉੱਥੇ ਤੱਕ ਜਿਹੜਾ ਅਸਰ ਗਿਆ ਆ। ਪਰ ਸ਼ਾਰਟ ਸਰਕਟ ਦਾ ਦੱਸਿਆ ਜਾ ਰਿਹਾ ਕਿ ਜਿਹੜਾ ਨੁਕਸਾਨ ਹੋਇਆ ਆ, ਅੱਗ ਲੱਗੀ ਆ, ਪਰ ਫਿਲਹਾਲ ਫਾਇਰ ਬ੍ਰਿਗੇਡ ਦੇ ਅਧਿਕਾਰੀ ਪੂਰੀ ਜਦੋਜਹਿਦ ਕਰਦੇ ਪਏ ਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਆ, ਨਗਰ ਕੌਂਸਲ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਆ ਔਰ ਵਿਧਾਇਕ ਬਰਿੰਦਰਮੀਤ ਸਿੰਘ ਪਾੜੇ ਦੀ ਵੀ ਇਹ ਪੁਰਾਣੀ ਰਿਹਾਇਸ਼ ਸੀ ਜਿੱਥੇ ਹੁਣ ਸ਼ਿਫਟ ਕਰ ਚੁੱਕੇ ਆ, ਪਰ ਰਿਹਾਇਸ਼ ਦੇ ਵਿੱਚ ਕੋਈ ਨਹੀਂ ਰਹਿੰਦਾ, ਪਰ ਬਿਲਡਿੰਗਾਂ ਦੇ ਵਿੱਚ ਜਿਹੜਾ ਕਿਰਾਏ ਦੇ ਉੱਪਰ ਦਿੱਤੀਆਂ ਹੋਈਆਂ ਸੀ, ਜਿੱਥੇ ਐਸਬੀਆਈ ਜਿਹੜੀ ਬ੍ਰਾਂਚ ਆ ਉਹਦੇ ਅੰਦਰ ਕਾਫੀ ਜਿਹੜੇ ਲੋਕ ਅਧਿਕਾਰੀ ਜਿਹੜੇ ਸੀ ਮੌਜੂਦ ਸੀ। ਜਦ ਇਹ ਅੱਗ ਲੱਗੀ ਸੀ ਤਾਂ ਉਸ ਵਕਤ ਅੰਦਰ ਜਿਹੜੇ ਆ ਅੰਦਰ ਜਿਹੜੇ ਅਧਿਕਾਰੀ ਮੌਜੂਦ ਸੀ, ਜਿਨ੍ਹਾਂ ਨੂੰ ਸੁਰੱਖਿਅਤ ਜਿਹੜਾ ਆ ਬਾਹਰ ਕੱਢਿਆ ਜਾ ਰਿਹਾ ਆ ਔਰ ਸੁਰੱਖਿਅਤ ਬਾਹਰ ਆ ਚੁੱਕੇ ਆ ਔਰ ਅੱਗ ਜਿਹੜੀ ਆ ਜ਼ਰੂਰ ਜਿਹੜੀ ਆ ਲੱਗੀ ਹੋਈ ਆ। ਔਰ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਇਸ ਵਕਤ ਇੱਕ ਗੱਡੀ ਹੋਰ ਫਾਇਰ ਬ੍ਰਿਗੇਡ ਦੀ ਜਿਹੜੀ ਆ ਮੰਗਾਈ ਗਈ ਆ, ਇੱਕ ਗੱਡੀ ਹੋਰ ਫਾਇਰ ਬ੍ਰਿਗੇਡ ਦੀ ਜਿਹੜੀ ਮੰਗਾਈ ਗਈ ਆ ਜਿੱਥੇ ਅੱਗ ਤੇ ਜਿਹੜੀ ਆ ਕਾਬੂ ਪਾਈ ਗਈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਗੁਰਦਾਸਪੁਰ ਦੇ ਹਨੂਮਾਨ ਚੌਂਕ ਦੇ ਵਿੱਚ ਜਿੱਥੇ ਅੱਗ ਲੱਗੀ ਆ, ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਇੱਥੇ ਹੋਰ ਮੌਕੇ ਤੇ ਜਿਹੜੀ ਆ ਪਹੁੰਚੀ ਆ। ਤਾਂ ਜਿੱਥੇ ਪੂਰੀ ਜਦੋਜਹਿਦ ਕੀਤੀ ਜਾ ਰਹੀ ਆ, ਪੁਲਿਸ ਦੇ ਅਧਿਕਾਰੀ ਦੀਆਂ ਟੀਮਾਂ ਵੀ ਜਿਹੜੀਆਂ ਆ ਮੌਕੇ ਤੇ ਪਹੁੰਚੀਆਂ ਆ ਔਰ ਹਰ ਨਾਗਰਿਕ ਜਿਹੜਾ ਇੱਥੇ ਹਰ ਸੰਭਵ ਸਹਾਇਤਾ ਕਰਨ ਲਈ ਪਹੁੰਚਿਆ ਹੋਇਆ ਹੈ। ਸ਼ਹਿਰ ਦੇ ਜਿਹੜੇ ਸੱਜਣ ਆ ਉਹ ਵੀ ਇੱਥੇ ਸਹਾਇਤਾ ਕਰਨ ਲਈ ਪਹੁੰਚੇ ਹੋਏ ਆ। ਸ਼ਾਰਟ ਸਰਕਟ ਨਾਲ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗੀ ਆ ਲੱਗੀ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੂਸਰੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਹਦੇ ਨਾਲ ਅੱਗ ਤੇ ਜਿਹੜਾ ਆ ਕਾਬੂ ਪਾਇਆ ਜਾਵੇਗਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਗੁਰਦਾਸਪੁਰ ਤੋਂ ਜਿਹੜੀਆਂ ਦਿਖਾਉਂਦੇ ਨਜ਼ਰ ਆ ਰਹੇ ਹਾਂ, ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਆ ਉਹ ਪੂਰੀ ਜਦੋਜਹਿਦ ਕਰਦੇ ਪਏ ਔਰ ਅੰਦਰ ਬਹੁਤ ਧੂੰਆਂ ਆ। ਅੰਦਰ ਫਾਇਰ ਬ੍ਰਿਗੇਡ ਦੇ ਅਧਿਕਾਰੀ ਉੱਪਰੋਂ ਮੈਂ ਉਹ ਦਿਖਾਓ ਜਿਹੜਾ ਜ਼ੂਮ ਕਰਕੇ ਜਿਹੜਾ ਜਿਹੜੇ ਜ- ਜੰਗਲੇ ਤੋੜ ਕੇ ਜਿਹੜੇ ਆ ਅੰਦਰ ਦਾਖਲ ਹੋ ਰਹੇ ਆ ਔਰ ਅੰਦਰੋਂ ਜਿਹੜਾ ਆ ਸਮਾਨ ਜਿਹੜਾ ਕੱਢਿਆ ਜਾ ਰਿਹਾ ਔਰ ਉੱਥੋਂ ਦੀ ਜਿਹੜਾ ਪਾਣੀ ਹੁਣ ਅੰਦਰ ਦਾਖਲ ਕੀਤਾ ਜਾਵੇਗਾ ਤੇ ਉਹਦੇ ਅੰਦਰ ਅੱਗ ਜਿਹੜੀ ਹੈ, ਜਿਹੜੀ ਅੱਗ ਥੋੜੀ ਬਹੁਤ ਵੀ ਹੈਗੀ ਆ, ਉਹਦੇ ਉੱਪਰ ਕਾਬੂ ਪਾਇਆ ਜਾਵੇਗਾ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਦੀਆਂ, ਜਿੱਥੇ ਉੱਪਰ ਅੱਗ ਦੇ ਉੱਪਰ ਕਾਬੂ ਪਾਇਆ ਜਾ ਰਿਹਾ ਹੈ। ਉਹ ਵੱਡੀ ਤਾਦਾਦ ਦੇ ਵਿੱਚ ਲੋਕ ਵੀ ਦੇਖੋ ਦੇਖੀ ਇੱਥੇ ਪਹੁੰਚ ਗਏ ਆ। ਤਸਵੀਰਾਂ ਲਾਈਵ ਤਸਵੀਰਾਂ ਇਹ ਹਨੂੰਮਾਨ ਚੌਂਕ ਦੇ ਵਿੱਚ, ਜਿੱਥੇ ਬਿਲਡਿੰਗ ਨੂੰ ਅੱਗ ਲੱਗੀ ਆ। ਐਸ ਬੀ ਆਈ ਬੈਂਕ ਆ ਜੋ ਅਹ, ਵਿ- ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੀ ਪੁਰਾਣੀ ਬਿਲਡਿੰਗ ਜਿਹੜੀ ਆ, ਉਹਦੀ ਰਿਹਾਇਸ਼ ਆ, ਜਿੱਥੇ ਇਹ ਜਿਹੜਾ ਆ ਅਹ, ਅੱਗ ਲੱਗੀ ਆ। ਉੱਪਰ ਰਿਹਾਇਸ਼ ਦੇ ਕੋਈ ਨਹੀਂ ਸੀ ਰਹਿੰਦਾ, ਪਰ ਥੱਲੇ ਜਿਹੜੇ ਦਫ਼ਤਰ ਸੀ ਔਰ ਇੱਕ ਹਾਲ ਸੀ, ਜਿਹਦੇ ਵਿੱਚ ਇਹ ਅੱਗ ਨੇ ਆਪਣਾ ਪ੍ਰਕੋਪ ਜਿਹੜਾ ਦਿਖਾਇਆ ਆ। ਔਰ ਫਿਲਹਾਲ ਜਿਹੜੇ ਆ ਜੰਗਲੇ ਤੋੜ ਕੇ ਅੰਦਰ ਦਾਖਲ ਹੋਇਆ ਗਿਆ ਆ। ਅਧਿਕਾਰੀ ਜਿਹੜੇ ਸੀ ਐਸ ਬੀ ਆਈ ਬੈਂਕ ਦੇ, ਉਹ ਜਿਹੜੇ ਆ ਸੁਰੱਖਿਅਤ ਅੰਦਰੋਂ ਜਿਹੜੇ ਆ ਬਾਹਰ ਆ ਚੁੱਕੇ ਆ। ਤਾਂ ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਨਗਰ ਕੌਂਸਲ ਦੀਆਂ ਟੀਮਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਆ ਔਰ ਅਹ, ਵਿਧਾਇਕ ਦਾ ਬਰਿੰਦਰਮੀਤ ਸਿੰਘ ਪਾਹੜਾ ਅਤੇ ਨਗਰ ਕੌਂਸਲ ਦਾ ਪ੍ਰਧਾਨ ਜਿਹੜਾ ਉਹ ਵੀ ਮੌਕੇ ਤੇ ਪਹੁੰ- ਪਹੁੰਚਿਆ ਆ ਔਰ ਪੁਲਿਸ ਦੀਆਂ ਟੀਮਾਂ ਜਿਹੜੀਆਂ ਆ ਉਹ ਵੀ ਮੌਕੇ ਤੇ ਪਹੁੰਚੀਆਂ। ਐਸਐਚਓ ਸਾਹਿਬ ਜਿਹੜੇ ਆ ਗੁਰਦਾਸਪੁਰ ਦੇ, ਉਹ ਵੀ ਆਪਣੀਆਂ ਟੀਮਾਂ ਨਾਲ ਮੌਕੇ ਤੇ ਪਹੁੰਚਿਆ। ਇਹ ਲਾਈਵ ਤਸਵੀਰਾਂ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਗ ਲੱਗੀ ਆ ਔਰ ਦੂਸਰੀ ਜਿਹੜੀ ਅਹ, ਅਹ, ਗੱਡੀ ਆ ਫਾਇਰ ਬ੍ਰਿਗੇਡ ਵੱਲੋਂ ਉਹ ਜਿਹੜੀ ਮੰਗਵਾਈ ਗਈ ਆ। ਅਧਿਕਾਰੀ ਜਿਹੜੇ ਆ ਫਾਇਰ ਬ੍ਰਿਗੇਡ ਦੇ, ਉਹ ਮੌਕੇ ਤੇ ਪਹੁੰਚੇ ਔਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅੰਦਰ ਜਿਹੜਾ ਧੰਨਵਾਦ ਹੈ ਜੀ, ਤੁਸੀਂ ਕਹਿੰਦੇ ਕਿ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਇੱਥੇ ਪਹੁੰਚ ਕੇ ਜਿਹੜਾ ਅੱਗ ਤੇ ਕਾਬੂ ਪਾਇਆ ਆ।
ਇਹਨਾਂ ਦੀ ਟੀਮ ਨੇ ਬਹੁਤ।
ਦੇਖੋ ਜੀ, ਸਾਡੀ ਡਿਊਟੀ ਹੈ ਜੀ ਲੋਕਾਂ ਦਾ ਬਚਾਅ ਕਰਨਾ, ਉਹ ਅਸੀਂ ਆਪਣੀ ਡਿਊਟੀ ਨਿਭਾਈ ਹੈ ਜੀ।
ਪ੍ਰਧਾਨ ਸਾਹਿਬ, ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਆਏ ਆ।
ਬਿਲਕੁਲ ਜੀ, ਬਿਲਕੁਲ ਜੀ, ਜਦੋਂ ਵੀ ਕਿਤੇ ਸ਼ਹਿਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ, ਫਾਇਰ ਬ੍ਰਿਗੇਡ ਦੇ ਜਿੰਨੇ ਵੀ EMPLOYE, ਇਹਨਾਂ ਨੂੰ ਪੂਰਾ ਸਹਿਯੋਗ ਮਿਲਦਾ ਤੇ ਜਿੱਥੇ ਇਹਨਾਂ ਵੱਲੋਂ ਸਹਿਯੋਗ ਮਿਲਦਾ, ਸਾਰੇ ਗੁਰਦਾਸਪੁਰ ਨਿਵਾਸੀਆਂ ਵੱਲੋਂ ਬੜਾ ਸਹਿਯੋਗ ਮਿਲਦਾ। ਕਿਤੇ ਵੀ ਕੋਈ ਹੈਪਨਿੰਗ ਹੁੰਦੀ ਹੈ, ਸਾਰੇ ਲੋਕ ਜਿਹੜੇ ਰਲ ਮਿਲ ਕੇ ਜਿਹੜਾ ਸਾਥ ਦਿੰਦੇ ਆ।
ਮੁੰਡਾ ਸਭ ਸਹੀ ਹੋਇਆ ਪਿਆ ਹੈ।
ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਲੋਕ ਵੀ ਨਾਲ ਲੱਗੇ ਹੋਏ ਨੇ। ਸੋ ਅਹ, ਸਾਰੇ ਮੈਂ EMPLOYEES ਦਾ ਵੀ ਧੰਨਵਾਦ ਕਰਦਾ।
ਆਪਣਾ ਆਪਣਾ ਸਾਰਾ ਬਚਾਇਆ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਅੰਦਰ ਉਹ ਮੁੰਡੇ ਬਾਹਰ ਆਏ ਆ। ਭਾਈ, ਅੰਦਰਲੀ ਕੀ ਸਥਿਤੀ ਆ?
ਅੰਦਰ ਅੱਗ ਬਹੁਤ ਜ਼ਿਆਦਾ ਲੱਗੀ ਦੀ ਸੀ, ਚਲੋ ਹੁਣ ਕੰਟਰੋਲ ਕਰ ਲਿਆ ਵਾ। ਅਲਮਾਰੀਆਂ ਪਈਆਂ ਗੋਦਰੇਜ ਦੀਆਂ।
ਪਹਿਲਾਂ ਪਾਣੀ ਪਿਲਾਓ ਭਾਈ ਨੂੰ, ਸਾਹ ਜਿਹੜੇ ਦਾ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਨਹੀਂ, ਅੱਖਾਂ ਤੋਂ ਪਾਣੀ ਆ ਰਿਹਾ ਯਾਰ, ਪਾਣੀ ਪਿਲਾ ਦਿਓ ਪਲੀਜ਼। ਅੱਗ ਤੋਂ ਬਾਹਰ ਆਏ ਆ। ਕੀ ਗੱਲ ਆ- ਆ- ਉਹ ਭਾਈ ਦੇ ਅੱਖਾਂ ਤੋਂ ਪਾਣੀ ਆ ਰਿਹਾ ਆ।
ਹਾਂਜੀ ਭਾਜੀ, ਅੱਗੇ ਸਥਿਤੀ ਇਦਾਂ ਦੀ ਆ, ਗੱਪ 'ਚ ਪਾਣੀ ਆਣਾ ਹੀ ਆ। ਕਾਫੀ ਸਮਾਨ ਹੀ ਬੈਂਕ ਵਾਲਿਆਂ ਦਾ ਜੋ ਸੜ ਚੁੱਕਿਆ ਫਾਈਲਾਂ ਫੁੱਲਾਂ, ਤੇ ਉਹਨੂੰ ਮੌਕੇ ਤੇ ਜਾ ਕੇ ਜਿੰਨਾ ਕੁ ਕਵਰ ਹੋ ਕੇ ਕੈਬਨ ਬਚ ਗਿਆ ਤੇ ਕੈਬਨ ਪੂਰਾ।
ਤੁਸੀਂ ਜੰਗਲੇ ਤੋੜ ਕੇ ਜੰਗਲੇ ਤੋੜ ਕੇ ਤੁਸੀਂ ਅੰਦਰ ਦਾਖਲ ਹੋਏ ਸੀ।
ਹਾਂਜੀ।
ਆ ਹੁਣ ਅਹ, ਕਿੰਨੇ ਕੁ ਪਰਸੈਂਟ ਜਿਹੜਾ ਕਾਬੂ ਪਾਇਆ ਗਿਆ ਆ?
ਇਹ ਜੀ ਅੱਸੀ ਪਰਸੈਂਟ ਅੱਗ ਤੇ ਕਾਬੂ ਪਾਇਆ ਗਿਆ।
ਅੱਸੀ ਪਰਸੈਂਟ।
ਬਸ ਸਰ, ਇਹ ਸੇਫਟੀ ਵਾਸਤੇ ਵੀ ਜੇ ਅੱਗ ਦੋਹਰੇ ਭਰ ਕੇ ਉਸੇ ਤੁਰੰਤ ਕਾਬੂ ਪਾਇਆ ਜਾਵੇ, ਪਰ ਇਹ ਸਥਿਤੀ ਨਹੀਂ ਆਏਗੀ ਹੁਣ।
ਮੈਂ ਦੂਸਰੀ ਗੱਡੀ ਮੰਗਾਈ ਆ।
ਹਾਂ, ਉਹ ਦੂਸਰਾ ਮੁੰਡਾ ਉੱਪਰ ਆ ਫਾਇਰ ਬ੍ਰਿਗੇਡ ਦਾ, ਲਾਲ ਧੂੰਆਂ ਨਿਕਲ ਰਿਹਾ ਪਰ ਆਪਣੀ ਡਿਊਟੀ ਦਿੰਦਾ ਨਜ਼ਰ ਆ ਰਿਹਾ। ਤਸਵੀਰਾਂ ਦੇਖੋ, ਫਾਇਰ ਬ੍ਰਿਗੇਡ ਦੇ ਜਿਹੜੇ ਲੜਕੇ ਆ ਆਪਣੀ ਡਿਊਟੀ ਜਿਹੜੀ ਆ ਦਿੰਦੇ ਨਜ਼ਰ ਆ ਰਹੇ ਆ ਤਸਵੀਰਾਂ ਦੇ ਵਿੱਚ। ਔਰ ਸਭ ਤੋਂ ਪਹਿਲਾਂ ਫੋਨ ਸਾਡਾ ਭਾਈ ਸਾਹਿਬ ਤੋਂ ਸਾਨੂੰ ਆਇਆ ਸੀ, ਇਹਨਾਂ ਨੇ ਸਾਨੂੰ ਦੱਸਿਆ ਸੀ, ਅਸੀਂ ਕਿਸੇ ਖਬਰ ਦੇ ਵਿੱਚ ਸੀ, ਅਸੀਂ ਇੱਥੋਂ ਬਾਹਰ ਸੀ ਕਾਫੀ, ਪਰ ਫਿਰ ਵੀ ਅਸੀਂ ਮੌਕੇ ਤੇ ਪਹੁੰਚੇ ਆ ਔਰ ਇਹਨਾਂ ਨੇ ਸਾਨੂੰ ਦੱਸਿਆ ਕਿ ਅੱਗ ਜਿਹੜੀ ਆ ਤੇਜ਼ੀ ਨਾਲ ਜਿਹੜੀ।
ਤੁਸੀਂ ਦੇਖ ਰਹੇ ਸੀ ਲਾਈਵ ਤਸਵੀਰਾਂ ਜੋ ਕਿ ਅ, Vishal Ramdasia ਚੈਨਲ ਦੇ ਉੱਤੇ, ਔਰ ਜੋ ਕਿ ਤੁਹਾਡੇ ਨਾਲ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਜਿਵੇਂ ਕਿ ਤੁਸੀਂ ਸੁਣਿਆ ਕਿ ਗੁਰਦਾਸਪੁਰ ਦੇ ਕਾਹਨੂੰਵਾਨ ਰੋਡ ਦੇ ਵਿੱਚ S B I bank ਦੇ ਉੱਤੇ ਜੋ ਕਿ ਅੱਗ ਲੱਗੀ ਆ, ਔਰ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਨੂੰ, ਲੋਕਾਂ ਦੇ ਵਿਊ ਨੂੰ ਵੀ ਤੁਸੀਂ ਸੁਣਿਆ ਕਿ ਕਿਵੇਂ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਕਾਹਨੂੰਵਾਨ ਚੌਂਕ ਦੇ ਵਿੱਚ ਜੋ ਕਿ ਬੈਂਕ ਦੇ ਵਿੱਚ ਅੱਗ ਲੱਗੀ ਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਤੁਸੀਂ ਦੇਖਿਆ ਲਾਈਵ ਤਸਵੀਰਾਂ ਜੋ ਕਿ ਗੁਰਦਾਸਪੁਰ ਦੀਆਂ ਲਾਈਵ ਤਸਵੀਰਾਂ ਸੀ, ਜਿਸ ਦੇ ਵਿੱਚ ਜੋ ਕਿ ਕਾਹਨੂੰਵਾਨ ਦੇ ਵਿੱਚ ਦੱਸਿਆ ਜਾ ਰਿਹਾ ਕਿ ਐਸ ਬੀ I bank ਦੇ ਵਿੱਚ ਜੋ ਕਿ ਅੱਗ ਲੱਗੀ ਹੈ।